ਜੀ ਬਾਬਾ ਜੀ ਦੇ ਦਰਸ਼ਨ, ਮਾਰਨਿੰਗ ਦਾ ਟਾਈਮ ਆ ਤੇ ਇੰਨੀ ਕੁ ਜ਼ਿਆਦਾ ਵਧੀਆ ਲੱਗਣ ਡਈ ਨਾ ਬਾਣੀ, ਬਹੁਤ ਜ਼ਿਆਦਾ ਮਜ਼ਾ ਆਉਂਦਾ ਸੁਣਨ ਨੂੰ। ਤੇ ਇੱਧਰ ਆ ਗਈ ਆਪਣੀ ਮਾਰਨਿੰਗ ਦੀ ਚਾਹ। ਮਾਰਨਿੰਗ ਦੀ ਚਾਹ ਦੇ ਨਾਲ ਮੇਰੇ ਨਮਕੀਨ ਵਾਲੇ ਮੈਂ ਬਿਸਕਿਟ ਲਿਆਈ ਸੀ, ਉਹ ਖਾਣ ਲੱਗੀ ਹਾਂ। ਚਾਹ ਚੂਹ ਪੀ ਲਈਏ।
ਤੇ ਆ ਜੀ ਆਪਾਂ ਚੌਲ ਤੇ ਸਬਜ਼ੀ, ਸਵੇਰੇ ਸਬਜ਼ੀ ਬਣਾਉਣੀ। ਸਬਜ਼ੀ ਤੇ ਚੌਲ ਧਰ ਦਿੱਤੇ ਆ।
ਉਹ ਫਿਰ ਅਸੀਂ ਨਾ, ਸਾਡੇ ਜਿਹੜੇ ਆਂਟੀ ਆਉਂਦੇ ਆ ਨਾ, ਜਿਹੜੇ ਸਾਡੇ ਆਂਟੀ ਆਉਂਦੇ ਆ, ਅਸੀਂ ਫਿਰ ਉਹਨਾਂ ਨੂੰ ਰੋਟੀ ਬਣਾ ਕੇ ਦਿੰਦੇ ਹੁੰਦੇ ਆ।
ਕੰਮ ਵਾਲਿਆਂ ਨੂੰ ਰੋਟੀ ਦੇਈ।
ਮਤਲਬ ਸੰਗਰਾਂਦ ਤੇ ਵੀ ਦੇਈ ਦੀ, ਪਰ ਅੱਜ ਵਿਸਾਖੀ ਆ।
ਸੰਗਰਾਂਦ ਹੀ ਅੱਜ।
ਸੰਗਰਾਂਦ ਵੀ ਆ ਤੇ ਵਿਸਾਖੀ ਵੀ ਆ। ਤੇ ਫਿਰ ਅਸੀਂ ਉਹਨਾਂ ਨੂੰ ਰੋਟੀ ਦੇਣੀ ਆ। ਉਹਦੇ ਵਾਸਤੇ ਇਹ ਮਿੱਠੇ ਚੌਲ ਧਰੇ ਆ। ਤੇ ਫਿਰ ਮੈਂ ਕਿਹਾ ਵੀ ਚਲੋ, ਵੈਸੇ ਉਦਾਂ ਵੀ ਚਲੋ ਆਪਣੇ ਘਰ ਸਗਨ ਸੁਗਨ ਕਰਨੇ ਚਾਹੀਦੇ ਆ, ਇਹ ਬਣਾਉਂਦੇ ਆ ਸਾਰੇ, ਮਿੱਠੇ ਚੌਲ ਬਣਾਉਣੇ ਚਾਹੀਦੇ। ਸਬਜ਼ੀ ਤੇ ਚਲੋ ਬਣਦੀ ਬਣਦੀ ਆ, ਸਾਰਾ ਕੁਝ ਬਣਨਾ ਹੀ ਆ। ਤੇ ਮੈਂ ਕਿਹਾ ਨਾਲੇ ਆਂਟੀ ਨੂੰ ਰੋਟੀ ਦੇ ਦਾਂਗੇ। ਹਾਂ। ਤੇ ਨਾਲੇ ਆਂਟੀ ਰੋਟੀ ਲੈ ਲੈਣਗੇ ਤੇ ਨਾਲੇ ਆਪਾਂ ਵੀ ਖਾ ਲਾਂਗੇ ਸਾਰੇ। ਤੇ ਵੈਸੇ ਵੀ ਮਿੱਠੇ ਚੌਲ ਡੈਡੀ ਸਾਡੇ ਨੂੰ ਬਹੁਤ ਪਸੰਦ ਆ। ਠੀਕ। ਬਾਕੀ ਜੀ ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my YouTube channel, ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਵਲੌਗ ਆਪਾਂ ਸਟਾਰਟ ਕਰਤਾ।
ਠੀਕ ਠੀਕ।
ਤੇ ਵਲੌਗ ਨੂੰ ਲਾਸਟ ਤੱਕ ਵੇਖਿਓ, ਸਟਾਰਟ ਸਵੇਰੇ ਹੀ ਕਰਤਾ ਸੀ। ਸਵੇਰੇ ਇਸ਼ਨਾਨ ਕਰਕੇ, ਨਹਾ ਧੋ ਕੇ ਤੇ ਫਿਰ ਬਾਣੀ ਪੜ੍ਹ ਕੇ ਕੰਮ ਸਾਰੇ ਖਤਮ ਕਰ ਲਏ ਆ, ਬਸ ਹੁਣ ਰੋਟੀ ਰਹਿ ਗਈ ਆ। ਫਿਰ ਮੱਲੀ ਸਾਹਿਬ ਨੂੰ ਕਿਹਾ ਗੁਰਦੁਆਰਾ ਸਾਹਿਬ ਜਾਣਾ ਇਸ਼ਨਾਨ ਕਰਨ। ਤੇ ਜੋ ਜੋ ਵੀ ਕਰਾਂਗੇ, ਬਹੁਤ ਜ਼ਿਆਦਾ ਸੈਲੀਬ੍ਰੇਟ ਨਹੀਂ ਕਰਨੀ, ਜੋ ਜੋ ਕਰਾਂਗੇ ਉਹ ਤੁਹਾਨੂੰ ਵਲੌਗ 'ਚ ਵੇਖਣ ਨੂੰ ਮਿਲ ਜੇਗੀ। ਠੀਕ। ਤੇ ਬਾਕੀ ਜੀ ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਭਾਵੇਂ ਕੋਈ ਮੈਨੂੰ ਪਿਆਰ ਕਰਨ ਵਾਲਾ ਵਾ, ਭਾਵੇਂ ਕੋਈ ਮੈਨੂੰ ਨਹੀਂ ਕਰਨ ਵਾਲਾ, ਭਾਵੇਂ ਮੇਰਾ ਕੋਈ ਦੁਸ਼ਮਣ ਆ, ਭਾਵੇਂ ਕੋਈ ਮੇਰਾ ਆਪਣਾ ਵਾ, ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਸਾਡੇ ਵੱਲੋਂ ਇਹ ਆ ਕਿ ਇਹ ਟਾਈਮ ਤੇ ਇਹ ਪਰਮਾਤਮਾ ਜਿਹੜਾ ਮਹੀਨਾ ਵਾ ਤੁਹਾਡੇ ਵਾਸਤੇ ਵਧੀਆ ਤੇ ਖੁਸ਼ੀਆਂ ਭਰਿਆ ਹੋਵੇ ਤੇ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਪਰਮਾਤਮਾ।
ਠੀਕ।
ਤੇ ਹੁਣ ਅਸੀਂ ਆਹ ਸਾਰਾ ਕੁਝ ਤਿਆਰ ਕਰ ਲਈਏ, ਫਿਰ ਮੱਲੀ ਸਾਹਿਬ ਨਾਲ ਮਿਲਾਉਂਦੇ ਆ।
ਹਾਂਜੀ, ਹਾਂਜੀ।
ਹਾਂਜੀ। ਤੇ ਰਬਾਬ ਵੀ ਸੁੱਤੀ ਹੈ, ਅਜੇ ਉੱਠੀ ਨਹੀਂ ਆ। ਹੁਣ ਕੰਮ ਬੜੇ ਆ। ਹਾਂਜੀ। ਤੇ ਫਿਰ ਕਰਦੇ ਆ ਵਲੌਗ ਕੰਟੀਨਿਊ।
ਠੀਕ ਜੀ।
ਇੱਧਰ ਆਪਣਾ ਤੜਕਾ ਵੇਖ ਸਕਦੇ ਹੋ ਤੁਸੀਂ, ਤੇ ਇੱਧਰ ਆਪਣੇ ਮਿੱਠੇ ਚੌਲ। ਤੇ ਮਿੱਠੇ ਚੌਲ ਜਿਹੜੇ ਮੱਲੀ ਸਾਹਿਬ ਨੂੰ ਵੀ ਵਧੀਆ ਲੱਗਦੇ ਆ, ਪਰ ਜ਼ਿਆਦਾ ਰੰਗ ਪਾ ਕੇ ਵਿੱਚ, ਮਤਲਬ ਜ਼ਿਆਦਾ ਡਾਰਕ ਜਿਹੇ ਹੋਣ ਫਿਰ। ਤੇ ਮੈਂ ਕਿਹਾ ਚਲੋ ਸਾਰਾ ਕੰਮ ਖਤਮ ਕਰ ਲਈਏ ਤੇ ਹੁਣ ਚੱਲਦੇ ਆ ਉੱਪਰ ਛੱਤ ਤੇ, ਉੱਥੇ ਰੱਖੇ ਹੋਏ ਆਲੂ, ਆਲੂ ਲੈ ਕੇ ਆਈਏ।
تے وکھاؤنی آں تہانوں کچھ، جے ایتھے مینوں لبھ گیا اج تے تہاڈے نال شیئر کردی آں۔ تے ایتھے ویکھن والی چیز کیہڑی آ، جے تے اوہ ہوئی۔ آہ ویکھو، دکھن ڈئی نا، ایہدے ہی بچے آ ایتھے، پر جے مینوں لبھے تاں ہی نا اوہ مینوں۔ آہ ویکھو۔ مطلب وی ایہہ تاں کر کے اینا بولن ڈئی آ، ساہ بڑا چڑھن ڈیا۔ مطلب ایہہ تاں زیادہ بولن ڈئی وی ایہدے ਬੱਚੇ جیہڑے ایتھے کتے ہی آ۔ اوہ سوری، ਬੱਚੇ نہیں آ، ایگ۔ آہ ویکھو، آہ ویکھو۔ نہ بول اینا، میں کچھ نہیں کردی تیرے بچیاں نوں، کچھ نہیں کردی۔ تہاڈے بچے تہاڈے ہی رہن گے، میں کچھ نہیں کردی۔ آہ ویکھو، چھوٹے چھوٹے ایگ دتے ہوئے نیں۔ میں ہتھ نہیں لا سکدی، میں ایہناں نوں ٹچ نہیں کرنا، کیونکہ فیر اوہ ہو سکدا غصے ہو جے میرے نال، تے میں اوہنوں ٹچ نہیں کر سکدی۔ ایہدے بچے لبھدے آ جے مینوں لبھ گئے تے، پر ایتھے تے ایگ ہی آ۔ تے اس دن منا نے مینوں دسیا سی، منا کہندی چھوٹے چھوٹے بچے وی سی تے میں اوہناں نوں ہتھ وی لا کے آئی آں۔ تے ہن میں ویکھدی جے ਮੈਨੂੰ ਲੱਭ ਗਏ ਤੇ تہانوں وکھاؤنی اوہ وی۔ جی، ساڈے چول ڈن ہو گئے جی۔ گھینٹ گل بات بنی، ویکھن لگ گئی۔ اجے سبزی نہیں بنی، سبزی نوں ٹائم لگ جانا نا۔ چلو، ویکھدے کنا کو ٹائم چ بن جاندی اے۔ لڈو بیٹا اٹھ گیا جے تے بگیاں لبیڑ تیاں میں اٹھدیاں ہی۔ بابو، اوئے میری بگڑی۔ تے گائز، میں اپر گئی ہاں، پر مینوں اوتھے نہیں لبھے اوہدے بچے۔ مینوں لگدا کہ اوہ پہلاں چھوٹے چھوٹے ہونے آ تے اوہ اپنے بچے کتے ہور لے گئی آ۔ بس ہن اوتھے ایگ سی جیہڑے کہ تہانوں میں وکھائے۔ میں کہیا ایہہ نہ سوچیو کہ اوہ والی گل بات کیتی نہیں تے بچے وکھائے نہیں، ہے نا، کہہ دتا کہ بچے آ۔ بچے ہے سی، بٹ اوہ لے گئی آ اوتھوں چک کے۔ ਹੁਣ صرف ایتھے ایگ رہ گئے آ۔ تے ہن ہی لگے آں جی لڈو بناؤن تے اوہ تہانوں میں وکھاؤنی آ۔
کنے کو لڈو؟
تے تھوڑے جیہے بنا کے ویکھدے آں گھر وی کداں دے بندے آ تے کداں دے نہیں، ٹیسٹی بندے یا نہیں۔ تے جے سواد بنے تے تہانوں ضرور دساں گے، جے نہیں بنے تاں وی دساں گے، ہے نا۔ جو ریئلٹی آ اوہ دسنی چاہیدی اے، جھوٹ سچ تے بولنا نہیں چاہیدا۔ تے سچ دساں گے جے بن گئے ودھیا۔ تے تہانوں ہن میں بناؤن لگی آں تے تہانوں میں دکھاؤنی آں۔ لو جی، لڈوآں دا کم کرتا میں سٹارٹ۔ لکھایو ممی۔ پہلاں تے ایہہ آ وی اجے تے بناؤنا نہیں سٹارٹ کیتا، صرف اجے ویلنا سٹارٹ کیتا۔ جیہڑی اوہ اسیں پنجیری جیہی تیار کردے آ نا، پنجیری جیہی جیہڑی ਤਿਆਰ کری دی آ، اوہدے وچ آپاں اوہنوں روے نوں بھنیا سی تے اوہدے وچ جو وی مٹیریل پیندا نا، اوہ سارا پایا تے فیر
سائیڈاں سائیڈاں کرو، سائیڈاں۔
ممی آہندے، "میں نہیں نال تیرے بناؤنے، توں کلی بنا دے۔" میں کہیا، "چلو ٹھیک اے جی، آپاں کلے بنا لیندے۔" ممی ویسے وی ٹھیک نہیں، بخار جیہا اے ایہناں نوں۔ تے میں کہیا اسیں آپ بنا لیندے آں۔ گھر بنا کے ویکھنے آں نا کداں دے بندے، جے ودھیا لگن گے تاں ٹھیک اے، نہیں تاں نہ سہی فیر۔ اور کیا ہے پھر؟
ہاں جی، ہاں جی، ایہہ تاں گل صحیح۔
Yes boss.
Yes.
Try کردے آں۔
اکو بنے، اکو بنے لا۔
پتا مینوں تے مٹیریل تے لیاندا نہیں آ۔ لو جی، ہن اسیں ایہدی کراں گے فلنگ، فلنگ۔ انگلش ماردے ہوندے نا، فلنگ۔
ہاں جی۔
اسیں ایہدی ہن فلنگ کرن لگے آں۔
ہوا کڈھ لیا کرو اتوں ماڑی جیہی۔
ہوا دی نہیں بہو گل ہوندی، لڈو بناؤن دی جاچ چاہیدی ہوندی۔ ایدھر وکھاؤ میرا بندا لڈو۔
بناؤ۔
بنا لؤگا کوئی؟ بنا وی لیندے ہون گے آپاں نوں۔ ویکھ، ہائے ہائے، ایداں دا لڈو تے وٹ کوئی چاڑھ نہیں سکدا رباب۔ ویکھ، بندا کہ نہیں لڈو؟ وٹ وکھاؤ۔
ہاں۔
ویکھو، مندے ہو؟
صحیح ہے۔
لڈو نوں مندے آ لڈو نوں؟ ایہنوں کہندے لڈو۔ ویکھو۔
اور ٹرے لا لو۔
ایہنوں کہندے لڈو۔
بس۔
لڈو، لڈو پیڑا۔ لڈو پیڑا، لڈو کھاواں گے۔ چلو جی، بنا بنو لئیے، فیر ملدے تہانوں۔ جانا ہن گردوارا صاحب کہ ایتھے گیم کھیڈنی آ؟
تے گردوارا ساری دیہاڑی کھلا
اگے رہنا۔ چنگی چنگی اج لگن ڈئی ڈیڈی کول کلاس۔ وساکھی والے دن ہی کلاس لوائی آ۔
گردوارا مہاراج دا ساری دیہاڑی اے۔
کوئی نہیں، اسیں وی کڈھ لینے آں۔
ستا ارمان نا پردے سٹ کے مینوں آہندا پردے لا دے۔ میں نا بھا، پردے اے نہیں لگنے۔
نہیں پاتا، اک بن گیا۔
تے جداں سٹے اوداں ہی لاؤ۔
کھانی نہیں، چلو کھانی پینی آ، کوئی گل نہیں۔ ایتھے جدوں ویکھو دوائی کھلی ہوندی اے۔
لے وی ایہہ جدوں ویہلے ہوندے نا دوویں جنے، بڑا مینوں زور لاؤندے آ وی ایہہ کر، اوہ کر۔ تے میرے دوالے چڑھے رہندے آ وی ایہہ سب کجھ کرے، باہر جاوے، کم کرے۔ آپ رمان نال ایہناں نے ساری دیہاڑی منجے توڑدے آ۔ تے مینوں ایہناں نے ایہہ گل کہنی۔ تے میں وی اوہو جیہا ڈھیٹھ فیر میں کدے نہ جاواں۔
اوہ تاں سانوں پتا ہی آ۔
سرھوں چنگی 20 کلے لائی آ۔ 2 کنالاں برسن بیجیا، اوہدے آلے دوالے سرھوں لائی آ جی، سرھوں نوں سر تے چکیا۔ جا پا۔ سرھوں چنگی وی کڑی ٹک وجا۔
ایدھر لگا اے مقابلہ آہمو سامنے۔ نونہہ سس دا مقابلہ آہمو سامنے، ایدھر لگا پیو پت دا مقابلہ آہمو سامنے۔
کرنا تے نالے دا میلہ میلہ۔
تسیں۔
ہن ایہناں نے پکوڑے کڈھ تے ایتھے تے ایہناں نے وائے وائے کرنی اے۔
اسیں نہیں کھاندے، نہ ہی کڈھدے آں۔ لو جی، اسیں چلے آں ہن کنک دے چھٹے لین۔
ست شری اکال جی ساریاں نوں، ساریاں نوں ہیپی وساکھی۔
ہاں، سویر دا ہن چیتا آیا۔
ਕਾਲਰ ਠੀਕ ਕਰੋ ਆਪਣੀ। ਵਲੌਗ ਐਵੇਂ ਹੁਣ ਸ਼ੁਰੂ ਕੀਤਾ? ਵਲੌਗ ਤੇ ਸਵੇਰ ਦਾ ਹੀ ਸਟਾਰਟ ਆ। ਸਵੇਰ ਦੇ ਅਸੀਂ ਪਤਾ ਨਹੀਂ ਕਿੰਨੇ ਕੁ ਕੰਮ ਕਰ ਲਏ ਆ ਵਲੌਗ ਦੇ ਵਿੱਚ। ਸਾਰਿਆਂ ਨੇ ਵੇਖ ਵੀ ਲਏ ਸਾਡੇ ਕੰਮ। ਤੁਸੀਂ ਤੇ ਸੁੱਤੇ ਹੀ ਹੁਣ ਉੱਠੇ ਜੇ। ਤੁਹਾਡੀ ਵਿਸਾਖੀ ਹੁਣ ਚੜ੍ਹੀ 12 ਵਜੇ। ਮੈਂ ਤਾਂ ਸਵੇਰ ਦੇ I think 7 ਵਜੇ ਦਾ ਵਲੌਗ ਸਟਾਰਟ ਕੀਤਾ। ਤੇ ਹੁਣ ਅਸੀਂ ਚੱਲੇ ਆਂ ਜੀ ਕਣਕ ਦੇ ਛਿੱਟੇ ਲੈਣ, ਜੋ ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਸਗਨ ਹੁੰਦਾ ਵਾ ਘਰ ਦੇ ਵਿੱਚ ਚੰਗੇ।
ਲੈ ਲਾ ਇੱਥੋਂ ਕਿਤੇ ਹੁਣ। ਚੱਲ ਬਸ, ਤੂੰ ਤਾਂ ਪੱਟ ਤੋੜ ਲਈ ਬੱਲੀਆਂ ਦੀ।
ਆਏ, ਕਣਕ ਹੀ ਨਹੀਂ ਟੁੱਟਣ ਡਈ।
ਕਿਉਂ ਟੁੱਟਦੀ ਕਿਉਂ ਨੀ? ਇੱਥੋਂ ਕਿਤੇ ਤੋੜੀ ਦੀ, ਇੱਥੋਂ। ਆ ਲੈ।
ਏਦਾਂ ਨਹੀਂ ਤੋੜਨੀ, ਇੰਨੀ ਨਹੀਂ ਤੋੜਨੀ ਆ, ਫਿਰ ਏਦਾਂ ਕਰਕੇ ਇਹਨੂੰ ਬੰਨ੍ਹਣਾ।
ਅੱਛਾ, ਉੱਚੀ ਤੋੜਨੀ।
ਹਾਂ, ਤੁਹਾਨੂੰ ਕੀ ਲੱਗਾ ਸੀ? ਵਧੀਆ ਹੈ ਕਣਕ, ਬਾਬੇ ਦੀ ਕਿਰਪਾ ਨਾਲ ਤੇ ਬਹੁਤ ਆ।
ਚੱਲ ਲੈ ਆ। ਤੋੜੀ ਜਾ ਕਣਕ।
ਐਡੀ ਵੀ ਨਹੀਂ ਟੁੱਟੀ ਜਿੱਡੀ ਤੁਸੀਂ ਕਹਿਣ ਡਏ ਜੇ। ਬਾਬਾ ਜੀ ਦੀ ਬਾਣੀ ਆ। ਇੱਧਰ ਸਾਰੀ ਕਣਕ ਹਰੀ ਹੈ ਨਾ ਪ੍ਰਭ?
ਏਦਾਂ ਹੀ ਆ ਕਿ ਕੋਈ ਹਰੀ, ਕੋਈ ਵਧੀਆ ਆ। ਸਾਡੇ ਵਾਲੀ ਆ ਵੀ ਹਰੀ ਆ ਜੇ।
ਹਰੀ ਸਾਡੀ ਤੇ ਇੱਧਰ ਸਾਡੀ ਜਿੰਨੀ ਵੀ ਸਾਰੀ, ਇਹ ਸਾਰੀ ਲਾਲ ਹੋ ਗਈ ਹੈ ਨਾ।
ਆਹੋ, ਅਗਲੇ ਵਾਲੀ
ਪਤਾ ਨਹੀਂ ਕਿੱਦਾਂ ਦੀ ਹੋਈ। ਲਓ ਜੀ, ਕਣਕ ਦੀਆਂ ਬੱਲੀਆਂ ਅਸੀਂ ਲੈ ਆਏ ਆ। ਨਹੀਂ, ਛਿੱਟੇ ਕਹਿੰਦੇ ਹੁੰਦੇ ਸੀ ਸਾਡੇ ਤੇ ਹੁਣ ਬੱਲੀਆਂ ਬੁੱਲੀਆਂ। ਬੱਲੀਆਂ ਤੇ ਮੈਂ ਪਹਿਲੀ ਵਾਰੀ ਸੁਣਿਆ, ਛਿੱਟੇ ਹੁੰਦੇ।
ਲੈਣ ਤੇ ਆ ਤੂੰ?
ਹੈਂ? ਨਹੀਂ ਨਹੀਂ, ਇੰਨੇ ਹੀ ਲਿਆਈ ਦੇ ਆ। ਤੇ ਹੁਣ ਅਸੀਂ ਇਹਨਾਂ ਨੂੰ ਘਰ ਜਾ ਕੇ ਟੰਗਦੇ ਆ।
ਆਖਰੀ ਪ੍ਰੋਸੈਸ ਆਖਰੀ ਆ ਨਾ, ਮਤਲਬ ਐਂਡ the process ਆ ਇਹ।
ਕਣਕ ਦਾ।
ਪੱਕ ਗਈ, ਹੁਣ ਕਟਾਈ ਹੋਣੀ ਇਹਦੀ।
ਤੇ ਬਾਕੀ ਚਲੋ ਹੁਣ ਟੰਗਦੇ ਜਾ ਕੇ। ਇੱਕ ਤੇ ਮੱਲ੍ਹੀ ਸਾਹਿਬ ਦੀ ਖੰਘ ਨੇ ਬੜਾ ਤੰਗ ਕੀਤਾ, ਇਹ ਨਹੀਂ ਹਟਦੀ। ਕੋਈ ਹੈ ਕਿਸੇ ਕੋਲ ਇਲਾਜ ਤੇ ਦੱਸਿਓ।
ਖੰਘ ਦਾ ਇਲਾਜ?
ਹਾਂ ਹਾਂ, ਹੁੰਦੇ ਆ। ਖੰਘ ਦਾ ਇਲਾਜ ਹੋਊਗਾ ਤੇ ਦੱਸਿਓ।
ਵਲੌਗ ਪਾਉਣਾ, ਕਮੈਂਟ ਆਉਣਾ ਕੋਈ ਖੰਘ ਦਾ ਇਲਾਜ, ਜਦੋਂ ਭਾਈ ਹੁੰਦਾ ਹਟ ਜੇ।
ਸਹੀ ਆ। ਤੇ
ਲਓ ਜੀ, ਤੇ ਇੱਧਰ ਬਣਦੀਆਂ ਪੂੜੀਆਂ।
ਲੱਡੂ।
ਤੇ ਫੇਰ ਓਦਣ ਵਾਲਾ ਮਸਾਲਾ ਪਾ ਤਾ ਵਾ?
ਉਹ ਵਾਲਾ ਮਸਾਲਾ ਪਾਇਆ ਵਾ, ਪਰ ਲੱਡੂਆਂ ਦੇ ਬਣਾਉਣ ਦਾ ਮਤਲਬ ਥੋੜਾ ਤਰੀਕਾ ਚੇਂਜ ਆ। ਹੁਣ ਇੱਕ ਲੱਡੂ ਤੁਸੀਂ ਮੈਨੂੰ ਖਾ ਕੇ ਟੇਸਟ ਕਰਕੇ ਦੱਸਿਓ ਵੀ ਕਿੱਦਾਂ ਦਾ ਬਣਿਆ। ਮੈਂ ਗਾਇਜ਼ ਨੂੰ ਪਹਿਲਾਂ ਸਵੇਰੇ ਵਿਖਾਇਆ ਸੀ, ਉਹ ਫਿਰ ਅਸੀਂ ਰੱਖ ਦਿੰਦੇ ਆ ਨਾ ਲੱਡੂਆਂ ਨੂੰ ਮਤਲਬ ਸੁੱਕਣ ਲਈ, ਓਦਣ ਜ਼ਿਆਦਾ ਸੁੱਕੇ ਨਹੀਂ ਸੀ। ਅੱਜ ਵੇਖੋ ਆਕੜੇ ਆ ਨਾ ਲੱਡੂ। ਹੁਣ ਤੁਸੀਂ ਇੱਕ ਲੱਡੂ ਦਾ ਟੇਸਟ ਵੇਖਣਾ ਵਾ ਤੇ ਦੱਸਣਾ ਵਾ ਵੀ
ਬੰਦ। ਹਾਂ, ਚੱਲ ਪਈ।
ਕਿੱਦਾਂ ਦਾ ਬਣਦਾ ਵਾ। ਇੱਧਰ ਆਪਾਂ ਚਾਹ ਧਰ ਲਈ ਆ ਤੇ ਲਾਗੇ ਆਪਾਂ ਲੱਡੂ ਤਲਣ ਲੱਗੇ ਆ।
ਕਚੌਰੀ ਕਹਿੰਦੇ ਇਹਨੂੰ।
ਐਵੇਂ ਇਹ ਲੱਡੂ ਹੁੰਦੇ ਆ। ਤੇ ਬਾਹਰ ਬੱਦਲ ਵੀ ਹੋ ਗਿਆ ਵਾ ਤੇ ਹਵਾ ਵੀ ਚੱਲਣ ਡਈ ਆ। ਮੈਂ ਤਿਆਰ ਹੋ ਗਈ, ਪਰ ਇਹਨਾਂ ਦਾ ਕੋਈ ਇਰਾਦਾ ਨਹੀਂ ਹੈਗਾ ਮੈਨੂੰ ਲੱਗਦਾ ਜਾਣ ਦਾ। ਅੱਜ ਮੱਲ੍ਹੀ ਸਾਹਿਬ ਨੇ ਟੇਸਟ ਕਰਕੇ ਦੱਸਣਾ ਲੱਡੂ ਕਿੱਦਾਂ ਦਾ ਬਣਿਆ।
ਚੱਲ ਕਰ ਲੈਂਦੇ ਟੇਸਟ, ਟੇਸਟ ਕਰਨ ਲੱਗਾ ਜ਼ਬਾਨ ਮੂੰਹ ਹੀ ਹਿਲਾਉਣਾ ਮੈਂ। ਆਓ ਓਏ, ਸ਼ੁਰੂਆਤ ਹੋ ਚੁੱਕੀ ਹੈ।
ਅੱਜ ਮੇਰੇ ਹੱਥਾਂ ਦਾ ਜਿਹੜਾ ਬਣਿਆ ਲੱਡੂ ਹੈ ਨਾ, ਉਹ ਜ਼ਿਆਦਾ ਟੇਸਟ ਬਣਨਾ, ਮੈਨੂੰ ਪਤਾ ਹੈ।
ਅੱਛਾ।
ਇਹ ਗੱਲ ਪੱਕੀ ਹੈ।
ਚੱਲ ਬਣਾ ਫਿਰ, ਵੇਹਨੇ ਖਾ ਕੇ।
ਤੇ ਉਹ ਕਰਿਓ। ਵੇਖੋ ਗਾਇਜ਼, ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਬੱਦਲ ਹੋਇਆ ਪਿਆ, ਵੇਖੋ ਇੱਧਰ ਚੈੱਕ ਕਰੋ।
تے باقی گائز آپاں ہو گئے آں تیار، پہلاں دے ہی ہوئے تیار تے بڑے ਟਾਈਮ ਤੇ ਜਾਣਾ ਗੁਰਦੁਆਰਾ ਸਾਹਿਬ ਜਾਣਾ، ਹੁਣ ਅਸੀਂ ਚੱਲੇ ਆਂ۔ ਤੇ ਮਿਲੋ ਸਾਡੀ ਰਬਾਬ ਕੌਰ ਨੂੰ، ਰਬਾਬ ਵੀ ਤਿਆਰ ਹੋ ਚੁੱਕੀ ਆ۔ ਰਬਾਬ, ਕਿੱਥੇ ਚੱਲੇ? ਵਾਂਢੇ ਨਹੀਂ ਚੱਲੇ, ਬਾਬਾ ਜੀ ਤੇ ਚੱਲੇ। ਤੇ ਮੱਲ੍ਹੀ ਸਾਹਿਬ ਦੇ ਵੀ ਕਰਾਉਨੇ ਤੁਹਾਨੂੰ ਦਰਸ਼ਨ।
ਮੇਰੀ ਗੱਲ ਸੁਣ, ਟੁੱਟੇ ਪੈਸੇ ਨਹੀਂ ਹੈਗੇ।
ਫੇਰ?
50 ਦੇ ਆ।
ਕੋਈ ਨਹੀਂ, ਉੱਥੋਂ ਤੁੜਾ ਲੈਨੇ ਜਾਂਦੇ।
ਕਿੱਥੋਂ ਤੁੜਾਏਂਗੇ?
ਰਸਤੇ 'ਚੋਂ। ਵਾਧੂ ਕੁਛ ਖਾਣ ਪੀਣ ਨੂੰ ਲੱਗਣਾ ਕੁਝ ਨਾ, ਬੁਗਨੀ ਨਹੀਂ ਖੋਲੀ ਦੀ ਹੁੰਦੀ।
ਬੁਗਨੀ ਜਾਂ ਨਹੀਂ ਹੈ ਟੁੱਟੇ 10 10 ਦੇ?
ਚੱਲੀਏ?
ਇੱਧਰ ਚਲੋ ਆਓ ਚੱਲੀਏ। ਪੂਰੀ ਫੈਮਿਲੀ ਰੈਡੀ। ਲੈ, ਲੈ, ਲੈ। ਜਿਹੜੀ ਰੋਮੀ ਆ ਨਾ, ਇਹ ਆਉਂਦੀ ਆ ਸਾਡੇ ਪਿੱਛੇ।
ਚੱਲ ਘਰ ਨੂੰ।
ਅਸੀਂ ਇਹਨੂੰ ਕਹਿੰਦੇ ਚੱਲ ਘਰ ਨੂੰ, ਚੱਲ ਘਰ ਨੂੰ, ਪਰ ਇਹਨੂੰ ਲੱਗਦੀ ਨਹੀਂ ਆ। ਉੱਥੇ ਖਲੋ ਗਈ। ਤੇ ਬੱਦਲ ਚੈੱਕ ਕਰੋ। ਤੇ ਇਧਰ ਮੱਲ੍ਹੀ ਸਾਹਿਬ।
ਉਹ ਬੱਦਲ ਚੈੱਕ ਕਰੋ, ਮੁੜ ਕੇ ਮੇਰੇ ਵੱਲ ਕਰਤਾ ਈ।
ਬੱਦਲ ਚੈੱਕ ਕਰੋ।
ਬੱਦਲ ਛਾਏ ਰਹਿਣੇ ਆ, ਮੰਡਰਾਏ ਰਹਿਣੇ।
ਡਰ ਦਾ ਖਤਰਾ ਜਿਹੜਾ ਉਹ ਮੰਡਰਾਇਆ ਰਹਿਣਾ ਵਾ ਬੱਦਲਾਂ ਦਾ। ਅਰਬਾਬ, ਇੱਥੇ ਬਹਿ ਜਾਓ।
ਬਾਬਾ ਨਾਨਕ ਮਿਹਰ ਕਰੂ ਆਪੇ ਗੱਲ ਕਰ।
ਅਰਬਾਬ ਨੇ ਨਹੀਂ, ਤੁਹਾਨੂੰ ਪਤਾ ਨਾ ਮੈਂ ਵਲੌਗਿੰਗ ਕਰਨ ਡਈ ਆਂ।
ਚੱਲ ਉਧਰ।
ਉਹ ਦਬਕਾ, ਪੂਰਾ ਦਬਕਾ ਆ ਅਰਬਾਬ।
ਚੱਲ ਜਾ ਘਰ ਨੂੰ।
ਓਏ।
ਅੱਗੇ ਤਾਂ ਪਿੰਡ ਚੱਲ ਗਈ ਸੀ ਮਗਰ, ਫੇਰ ਆ ਗਈ ਮਗਰ।
ਉਦੋਂ ਮਾਂ ਗੁੰਮ ਹੋਈ ਲੱਭੀ ਤੇ ਅਸੀਂ ਆਹਨੇ ਆ ਵੀ ਚੱਲ ਜਾ, ਚੱਲ ਜਾ, ਪਰ ਇਹ ਮੰਨਦੀ ਨਹੀਂ ਆ। ਚੱਲ ਗਈ, ਚੱਲ ਗਈ, ਚੱਲ ਗਈ ਆ। ਨਾ, ਨਾ, ਇੰਨਾ ਨਾ ਕਸ਼ਟ ਕਰੋ, ਸੰਗ ਬਹਿ ਜਾਊਗਾ। ਆਉਂਦੀ ਅਜੇ। ਕੋਈ ਨਹੀਂ, ਉੱਥੇ ਰੋਕ ਕੇ ਇਹਨੂੰ।
ਆ।
ਉਹ ਮੇਰੇ ਇੱਕ ਕੰਨ ਪਾੜ ਦੇ, ਪਰਦਾ ਪਾੜ ਦੋ ਮੇਰੇ ਕੰਨਾਂ ਦਾ।
ਆਈ ਜਾਂਦੀ ਟੁੱਟੀ ਜਿਹੀ ਪੂਛ ਲੈ ਕੇ ਮਗਰ ਮਗਰ। ਆ ਗਈ ਲੈ। ਚਲੋ ਸ਼ਾਇਦ ਮੈਂ ਸਿਰ ਪਾੜ ਹੀ ਲਵਾਂ।
ਆਹ ਤੇ ਮੁੜ ਗਈ ਵੇਖ ਕੇ।
ਰਾ ਚਪੇੜਾਂ ਤੇਰੇ ਮੈਂ
ਫੇਰ ਮੁੜ ਗਈ ਜੀ।
ਵੇਂਹਦੀ ਖਲੋ।
ਓਏ। ਕੰਮ।
ਚਲੋ, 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 ਭੱਜੋ, ਭੱਜੋ ਜੀ।
ਭੱਜੋ, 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 ਇੱਥੇ ਰੋਮੀ ਆ ਗਈ, ਰੋਮੀ, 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 ਰੋਮੀ। ਚੰਗਾ ਹੀ ਕੰਮ ਬਣਿਆ ਜੀ, ਚੰਗਾ ਹੀ।
ਪੈਸੇ ਇੰਨੇ ਖਰਚੇ ਆ ਤੇ ਮੁੜ ਕੇ ਜਾਨਵਰ ਲੱਭਦਾ?
ਤੇ ਅੱਜ ਤੇ ਐਤਵਾਰ, ਪਤਾ ਕਿੰਨੀ ਹੁੰਦੀ ਸੰਗਤ?
ਐਤਵਾਰ ਤੋਂ ਵੱਧ ਹੋਣੀ ਆ।
ਦੇਖੋ ਕਿੰਨਾ ਜਲੇਬੀਆਂ ਲੱਗੀਆਂ ਈ। ਸੰਗਤਾਂ ਆਉਂਦੀਆਂ, ਸੰਗਤਾਂ ਜਾਣ ਡੀਆਂ ਨੇ। ਉਹਨਾਂ ਨੇ ਵੀ ਆਪਣੀ ਜਿਹੜੀ ਸ਼ਾਪ ਹੈ ਉਹਦਾ ਮਹੂਰਤ ਕਰ ਲਿਆ ਈ ਅੱਜ। ਆਹ ਵੇਖੋ।
ਖੋਲ੍ਹੀ ਤਾਂ ਬੜੇ ਦਿਨਾਂ ਦੀ ਆ ਇਹਨਾਂ ਨੇ।
ਆਹੋ, ਸ਼ੋਪ ਮਹੂਰਤ ਕੀਤਾ।
ਆਹ ਵੇਖੋ, ਟੌਰ ਟੱਪਾ ਖੁੱਲ ਚੁੱਕਾ ਨਵਾਂ। ਟੌਰ ਟੱਪਾ। ਆ ਲੈ, ਅੱਗੇ ਫੇਰ ਮਿਲ ਗਈ ਸਾਨੂੰ ਇੱਕ ਲਹਿੰਗੇ ਵਾਲੀ।
ਇਹ ਲੱਸੀ ਭਰਾਉਣ ਚੱਲੇ ਫੇਰ ਤਾਂ।
ਮੈਡਮਾਂ।
ਕਰ ਦੇਣਾ।
ਜੇਸੀਬੀ ਨਾਲ ਕੀ ਚੁਕਾਉਣਾ ਭਾ, ਦੁਕਾਨਾਂ ਤੇ ਨੀ ਚੁੱਕਣੀਆਂ। ਨਵੀਂ ਜੇਸੀਬੀ ਆ, ਜੇਸੀਬੀ ਨਵੀਂ ਲਿਆਏ ਆ।
ਇੱਧਰ ਮਦਾਰੀ ਲੱਗੀ।
ਕਿੱਥੇ ਆ?
ਇੱਧਰ ਕਬੱਡੀ ਕੁਬੱਡੀ ਦਾ ਮੈਚ ਹੋਣਾ।
ਅੱਛਾ, ਇੱਥੇ ਕੁਛ ਹੋਣਾ ਵਾ ਅੱਜ।
ਉਹ ਵੇਖੋ ਚੜ੍ਹੇ ਤਾਂ।
ਹਾਕੀ ਹੁਕੀ ਦਾ ਖਰੇ।
ਜੰਗਲਿਆਂ ਜਿਹਾ।
ਚਲੋ ਜੀ, ਪਹੁੰਚੀਏ ਗੁਰੂ ਘਰ ਤੇ ਫਿਰ ਦਰਸ਼ਨ ਕਰੀਏ।
ਅੱਛਾ ਬਾਬਾ ਮਹਾਰਾਜ। ਆ ਸਕਦਾ ਤੁਰ ਪਏ।
ਬਹੁਤ ਆਈ ਆ।
ਆਹੋ, ਅੱਜ ਫਿਰ ਵਿਸਾਖ ਦਾ ਪਹਿਲਾ ਦਿਨ ਖਰੇ ਨਾ ਵਿਸਾਖੀ। ਧਿਆਨ ਨਾਲ।
ਅੱਜ ਦੇ ਦਿਨ ਨਾਲੇ ਨਾ ਅੰਮ੍ਰਿਤ ਵੀ ਛਕਾਉਂਦੇ ਆ।
ਹਾਂ। ਲਓ ਜੀ, ਕਰਦੇ ਆ ਦਰਸ਼ਨ।
ਲਓ ਜੀ, ਇੱਥੇ ਮੱਲੀ ਸਾਹਿਬ ਲੈਣ ਲੱਗੇ ਜਲੇਬੀਆਂ। ਮੈਂ ਕਿਹਾ ਲੈ ਆਓ, ਚੱਲ ਮੱਥਾ ਟੇਕਣ ਆਏ ਹਾਂ, ਮੱਥਾ ਹੀ ਟੇਕ ਲਿਆ। ਇਹ ਦੀਦੀ ਜਿਹੜੇ ਆ ਨਾ, ਜਲੇਬੀਆਂ ਬਹੁਤ ਸਵਾਦ ਬਣਾਉਂਦੇ, ਇੰਨੀਆਂ ਕੁ ਜ਼ਿਆਦਾ ਸਵਾਦ ਹੁੰਦੀਆਂ ਨਾ ਇਹਨਾਂ ਦੀਆਂ ਜਲੇਬੀਆਂ, ਬਹੁਤ ਜ਼ਿਆਦਾ ਵਧੀਆ ਤੇ ਪਿਓਰ ਜਲੇਬੀ ਹੁੰਦੀ ਇਹਨਾਂ ਦੀ, ਇਹ ਚੀਜ਼ ਹੈਗੀ ਆ। ਮੱਲੀ ਸਾਹਿਬ। ਤੇ ਇੱਧਰ ਲੱਭਣ ਡਿਆ ਜੇ ਰਬਾਬ ਨੂੰ ਸਾਹਮਣੇ ਖਿਡੌਣਿਆਂ ਵਾਲਾ, ਤੇ ਕਹਿੰਦੀ ਆ ਕਿ ਮੈਨੂੰ ਇੱਥੋਂ ਲੈ ਕੇ ਦਿਓ ਸਾਈਕਲ। ਹੁਣ ਪਤਾ ਨਹੀਂ ਮੱਲੀ ਸਾਹਿਬ ਲੈ ਕੇ ਦਿੰਦੇ ਆ ਜਾਂ ਨਹੀਂ ਦਿੰਦੇ। ਰਬਾਬ, ਕੀ ਲੈਣਾ? ਸਾਈਕਲ? ਮੈਂ ਕਿਹੜਾ ਖਿਡੌਣਾ ਲੈਣਾ? ਚੱਲ ਚੱਲੀਏ ਫਿਰ, ਚਲੋ ਚੱਲੀਏ ਲੈਣ। ਤੇ ਚਲੋ ਵੇਖਦੇ ਕੀ ਲੈਂਦੀ ਰਬਾਬ ਤੇ ਫਿਰ ਕਰਦੇ ਵਲੌਗ ਕੰਟੀਨਿਊ। ਰਬਾਬ ਨੇ ਕਰ ਲਈ ਸ਼ਾਪਿੰਗ। ਰਬਾਬ ਇੱਕ ਚੀਜ਼ ਫੜ ਕੇ ਤੇ ਫੇਰ ਆਂਹਦੀ, ਮੈਨੂੰ ਪਹਿਲਾਂ ਕਹਿੰਦੀ ਵੀ ਆਹ ਮੈਨੂੰ ਫੜਾ ਦਿਓ, ਮੈਂ ਫੜਾ ਤਾ। ਫੇਰ ਕਹਿੰਦੀ ਆਹ ਦੂਜਾ ਵੀ ਫੜਾ ਦਿਓ, ਫਿਰ ਵਾਪਸ ਨਾ ਕਰੇ ਉਹਨਾਂ ਦਾ। ਆਂਹਦੀ ਨਹੀਂ, ਮੈਂ ਇੱਕੋ ਜਿਹੀਆਂ ਦੋ ਹੀ ਲੈਣੀਆਂ ਵਾ। ਇੰਨੀ ਜਿੱਦ ਕਰਦੀ ਆ। ਤੇ ਬਾਕੀ ਅਸੀਂ ਗੁਰੂ ਘਰੋਂ ਮੱਥਾ ਟੇਕ ਲਿਆ ਵਾ ਤੇ ਇਸ਼ਨਾਨ ਵਗੈਰਾ ਕਰ ਲਿਆ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਨੰਦ ਹੀ ਆ ਗਿਆ, ਆਨੰਦ। ਤੇ ਬਾਹਰ ਬਾਰਿਸ਼ ਜਿਹੜੀ ਆ ਹੋਣ ਲੱਗ ਗਈ ਆ ਥੋੜ੍ਹੀ ਥੋੜ੍ਹੀ। ਆ ਵੇਖੋ ਗੱਡੀ ਤੇ ਪਈਆਂ ਨਾ, ਆਹ ਵੇਖੋ ਛੋਟੀਆਂ ਛੋਟੀਆਂ ਕਣੀਆਂ ਜਿਹੀਆਂ। ਤੇ ਬੱਦਲ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੋਇਆ ਵਾ। ਤੇ ਅਸੀਂ ਇਹੀ ਕਹਿੰਦੇ ਕਿ ਪ੍ਰਮਾਤਮਾ ਸੁੱਖ ਰੱਖੇ ਤੇ ਬਾਰਿਸ਼ ਨਾ ਆਵੇ, ਜਿੱਦਾਂ ਦਾ ਚਲੋ ਮਾੜਾ ਮੋਟਾ ਮੌਸਮ ਇਦਾਂ ਦਾ ਹੀ ਰਹੇ, ਬਾਕੀ ਬਹੁਤ ਜ਼ਿਆਦਾ ਖਰਾਬ ਖਰੂਬ ਨਾ ਹੋਵੇ, ਕਿਉਂਕਿ ਬਹੁਤ ਮੁਸ਼ਕਲ ਨਾਲ ਇਹ ਟਾਈਮ ਆਉਂਦਾ ਵਾ ਕਿਸਾਨਾਂ ਤੇ। ਹੈਂ?
ਕਿੱਧਰ, ਅੰਮ੍ਰਿਤਸਰ ਵੱਲ? ਉਹੀ ਨਾ, ਕਈਆਂ ਜਗ੍ਹਾ ਤੇ ਮੀਂਹ ਪੈਣ ਡਿਆ ਹੋਊਗਾ, ਤਾਂ ਹੀ ਇਦਾਂ ਦਾ ਮੌਸਮ ਹੋਇਆ ਠੰਡਾ ਠੰਡਾ, ਤੇ ਠੰਡ ਵੀ ਲੱਗਣ ਡਈ ਹੈ। ਤੇ ਠੰਡ ਜਾਣ ਦਾ ਨਾਂ ਹੀ ਨਹੀਂ ਲੈਣ ਡਈ, ਤੇ ਗਰਮੀ ਬਹੁਤ ਘੱਟ ਘੱਟ ਲੱਗਦੀ, ਇੰਨੀ ਤਾਂ ਨਹੀਂ ਗਰਮੀ ਆਈ ਹਨਾ ਅਜੇ। ਮੱਲੀ ਸਾਹਿਬ ਬੋਲਦੇ ਹੀ ਕੁਛ ਨਹੀਂ, ਚੁੱਪ ਹੀ ਹੋ ਗਏ ਆ। ਮੱਲੀ ਸਾਹਿਬ ਦਾ ਗਲ ਬਹਿ ਗਿਆ ਜੇ ਉਹਨੂੰ ਭਜਾ ਭਜਾ ਕੇ ਰੋਮੀ ਨੂੰ। ਰੋਮੀ ਮਗਰ ਆਉਂਦੀ ਸੀ ਨਾ। ਆਹ ਵੇਖੋ ਬਾਰਿਸ਼, ਚੈੱਕ ਕਰੋ, ਚੈੱਕ ਕਰੋ।
ਨੀਂਦ ਆਉਂਦੀ ਆ, ਹੋਰ ਕੀ, ਸੌਣ ਦਾ ਟਾਈਮ।
ਤੁਹਾਨੂੰ ਨੀਂਦ ਆਉਂਦੀ ਆ? ਓ ਮਾਈ ਗੌਡ, ਵੇਖੋ ਜੀ, 6 ਵਜੇ ਆਹੋ, 6 ਵਜੇ ਉੱਠ ਕੇ, 6 ਵਜੇ ਉੱਠ ਕੇ 2-3 ਘੰਟੇ ਕੰਮ ਕਰਕੇ ਜਿਹਨੇ 10-11 ਵਜੇ ਉੱਠਣਾ ਵਾ, ਉਹਨੂੰ ਫੇਰ ਨੀਂਦ ਆਉਂਦੀ ਆ।
ਗੁਰੂ ਘਰ ਵੀ ਬਹਿ ਕੇ ਤੇ
ਬੱਲੇ ਬੱਲੇ ਬੱਲੇ, ਤੋਬਾ ਤੋਬਾ ਤੋਬਾ। ਤੇ ਬਾਕੀ ਇਹ ਕੁਛ ਤੇ ਇੱਥੇ ਚੱਲਦਾ ਹੀ ਰਹਿਣਾ ਨਾ ਰਬਾਬ। ਤੇ ਖਾਣ ਪੀਣ ਨੂੰ ਲੈ ਲਿਆ, ਹੁਣ ਇਹਨਾਂ ਨੇ ਜਾ ਕੇ ਖੋਲ੍ਹ ਲੈਣਾ ਖਾਣ ਪੀਣ ਦਾ ਪਟਾਰਾ ਤੇ ਖਾਣ ਡੈ ਪੈਣਾ। ਬੋਲਦੇ ਨਹੀਂ ਹੁਣ। ਤੇ ਚਾਹ ਨਹੀਂ ਮਿਲੀ ਤੇ ਚਾਹ ਮਿਲਦੀ ਘਰ ਜਾ ਕੇ ਤੇ ਫੇਰ ਵਲੌਗ ਕੰਟੀਨਿਊ ਹੋਣਾ ਤੇ ਫੇਰ ਵਲੌਗ ਬਣਨਾ, ਇਦਾਂ ਵਲੌਗ ਨਹੀਂ ਸਾਡਾ ਬਣਨਾ।
ਚਾਹ ਜਾ ਕੇ।
ਤੇ ਚਲੋ ਠੀਕ ਆ, ਤੁਹਾਨੂੰ ਮਿਲਦੇ ਆ। ਹੁਣ ਲੱਗੇ ਜੇ ਦੋਵੇਂ ਆਰੇ, ਇਹਨਾਂ ਨੂੰ ਕੋਈ ਕੰਮ ਨਹੀਂ ਦੋਵਾਂ ਨੂੰ।
ਕੰਮ ਖਰਾਬ ਹੋ ਗਿਆ।
ਚੰਗਾ ਉਹਨੂੰ ਲਿਆ ਕੇ ਦਿੱਤਾ ਵਾ ਤੇ ਹੁਣ ਉਹ ਮਗਰ ਪਈ ਆ। ਆਓ ਵੇਖੋ ਕੀ ਕਹਿੰਦੀ ਕੀ ਹੁਣੇ।
ਫਲਾਓ, ਇਹਨੇ ਤੇ ਪਾਣੀ ਰੋੜ੍ਹ ਦੇਣਾ ਥਾਂ ਥਾਂ।
ਇਹਨੇ ਤੇ ਪਾ ਦੇਣੇ ਖਿਲਾਰੇ। ਪਾਣੀ ਨਾ ਇਹਨੂੰ ਪਾ ਕੇ ਦਿਓ।
ਲੈ ਲਾ।
ਫਲਾ ਦੋ ਨਾ ਇਹਨੂੰ, ਕਰ ਦੋ 2 ਮਿੰਟ। ਉਹ ਕਿੱਡੀ ਖੁਸ਼ ਹੋਣੀ। ਫੁੱਲ ਗਏ ਆ, ਜਿੱਦਾਂ ਦੇ ਇਹਦੇ ਹਾਲਾਤ ਆ, ਇਹ ਨਹੀਂ ਫੁੱਲਣਾ, ਲੈ ਤਾ ਭੈੜਾ ਜਿਹਾ, ਇੱਕ ਉਹ ਜਿਹਾ ਦੇਣ ਵਾਲਾ। ਤੇ ਗਾਇਜ਼, ਘਰ ਪਹੁੰਚ ਗਏ ਆ, ਲੱਗੇ ਆ ਚਾਹ ਪਾਣੀ ਪੀਣ। ਚਾਹ ਪਾਣੀ ਪੀ ਲਈਏ, ਚਾਹ ਤੇ ਪਾਣੀ, ਨਾਲੇ ਕੁਛ ਰੀਲਾਂ ਬਣਾ ਲਈਏ, ਫਿਰ ਮਿਲਦੇ ਆ। ਕਾਹਦਾ ਸਾਊਂਡ ਆ?
ਮੰਮੀ ਦੀ ਫੋਟੋ।
ਤੁਹਾਡੀ ਹੋਣੀ ਆ।
ਵਾਹ, ਹੈਪੀ ਕੌਰ ਸ਼ਰਟ ਬਣਵਾਈ ਇਹਨੇ ਹੈਪੀ ਕੌਰ ਦੇ ਨਾਂ ਤੇ, ਤੇ ਵਲੌਗਰ ਆ ਤੇ ਆਹ ਫੋਨ ਫੜਿਆ ਆਈਫੋਨ।
ਤੁਸੀਂ ਹੋਵੋਗੇ।
ਫੋਨ ਵੀ ਬਣਾਇਆ ਵਾ, ਫੋਨ ਦੇ ਤੇ ਅਲੱਗ ਸਟਿੱਕਰ ਵੀ ਲਾਤਾ।
ਤੁਸੀਂ ਹੋਵੋਗੇ ਸੇਮ ਟੂ ਸੇਮ ਤੁਸੀਂ।
ਰੰਗ ਠੀਕ ਆ ਤੇ ਬਿੰਦੀ ਵੀ ਲਾਉਣੀ, ਬਿੰਦੀ ਲਾ ਦਿੰਦੇ ਆ।
ਤੁਸੀਂ ਹੋਵੋਗੇ।
ਇੱਥੋਂ ਜੇ ਵਾਲ ਦੇ ਝੜੇ ਆ ਤਾਂ ਥੋੜ੍ਹੇ ਜਿਹੇ ਘੱਟ ਰੱਖੇ।
ਤੁਸੀਂ ਜੇ।
ਆ ਤੇਰੀ ਸ਼ਕਲ ਆ ਸੇਮ ਆ। ਉਹ ਧੌਣ ਦੇ ਵਿੱਚ ਇੱਕ ਮਣਕਾ ਹੀ ਨਹੀਂ ਆਲ ਪਾਤਾ ਈ। ਅੱਗੇ ਲੱਤ ਚ ਨਹੀਂ ਬੈਲੀ ਵੇ ਪਾਈ ਪੁੱਤ, ਇੱਕ ਉੱਚੀ ਇੱਕ ਨੀਵੀਂ। ਬੈਲੀ ਦੀ ਸੈਟਿੰਗ ਕਰ ਦਿੰਦੇ ਆ।
Shut up.
ਯਾਰ। ਠੀਕ ਆ ਪਤਾ? ਤੇ ਬਾਕੀ ਠੀਕ ਆ।
All good.
ਹਾਂਜੀ ਗਾਇਜ਼, ਸਾਰੇ ਕੰਮ ਕੁਮ ਕਰਕੇ ਹੋ ਗਿਆ ਫ੍ਰੀ ਤੇ ਬਹੁਤ ਸੋਹਣਾ ਗੁਰੂ ਘਰ ਜਾ ਕੇ ਮੱਥਾ ਟੇਕਿਆ। ਬਹੁਤ ਜਾਣੇ ਸੀ ਅੱਜ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਤੇ ਬਾਣੀ ਵਾਲੇ ਬੰਨੇ ਲੱਗੇ। ਚਲੋ ਪਰਮਾਤਮਾ ਸਾਰਿਆਂ ਦੇ ਚੜ੍ਹਦੀ ਕਲਾ ਤੇ ਮਿਹਰ ਭਰਿਆ ਹੱਥ ਰੱਖੇ। ਤੇ ਅਸੀਂ ਵੀ ਅੱਜ ਸਾਰੇ ਦਿਨ ਚ ਬੜਾ ਇੰਜੋਏ ਕੀਤਾ। ਵਧੀਆ ਤੁਹਾਨੂੰ ਵਲੌਗ ਵਧੀਆ ਲੱਗੇ, ਦੱਸਿਓ ਜਰੂਰ ਕਿ ਤੁਹਾਨੂੰ ਵਧੀਆ ਲੱਗਾ ਕਿ ਨਹੀਂ ਲੱਗਾ, ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਤੇ ਬਾਕੀ ਆ ਕਿ ਵਲੌਗ ਤੇ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਡੇਲੀ ਤੋਂ ਡੇਲੀ ਵਧੀਆ ਤੋਂ ਵਧੀਆ ਵਲੌਗ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਤੁਸੀਂ ਵੀ ਦੱਸ ਦਿਆ ਕਰੋ ਕਿ ਤੁਹਾਨੂੰ ਕਿੱਦਾਂ ਦਾ ਵਲੌਗ ਚਾਹੀਦਾ, ਅਸੀਂ ਕੀ ਕਰੀਏ, ਕਿੱਦਾਂ ਦਾ ਵਲੌਗ ਲੈ ਕੇ ਆਈਏ, ਤੁਸੀਂ ਜ਼ਰੂਰ ਦੱਸਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਨਵੀਂ ਵੀਡੀਓਜ਼, ਤਦ ਤੱਕ ਲਈ ਬਾਏ ਬਾਏ।